ਤਿੰਨ ਡੰਗਾਂ ਦਾ ਦੁੱਧ ਪਿਆ ਕੇ ਆਪਣਾ ਸਾਰਾ ਪਰਿਵਾਰ ਵਾਰਨ ਵਾਲਾ ਕੌਣ ਸੀ? ਕੀ ਤੁਸੀਂ ਉਹਨਾਂ ਦੇ ਬਾਰੇ ਜਾਣਦੇ ਹੋ? ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ ਦੇ ਹੀ ਬਾਰੇ ਗੱਲਬਾਤ ਕਰਾਂਗੇ। ਤਾਂ ਦੋਸਤੋ, 9 ਪੋਹ ਦੀ ਰਾਤ ਨੂੰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਮੋਰਿੰਡਾ ਦੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਵਜ਼ੀਰ ਖਾਂ ਤੱਕ ਜਦੋਂ ਖਬਰ ਪਹੁੰਚਦੀ ਵੀ ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ, ਤਾਂ ਉਹ ਨਾਲ ਦੀ ਨਾਲ ਹੁਕਮ ਦਿੰਦਾ ਵੀ ਇਹਨਾਂ ਨੂੰ ਕੱਲ੍ਹ ਸਰਹਿੰਦ ਸ਼ਿਫਟ ਕੀਤਾ ਜਾਵੇ। ਤਾਂ 10 ਪੋਹ ਵਾਲੇ ਦਿਨ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਸਰਹਿੰਦ ਲਿਜਾਇਆ ਜਾਂਦਾ ਹੈ ਤੇ ਸਰਹਿੰਦ ਦੇ ਬਾਹਰੋਂ ਬਾਹਰ ਸੁੱਚਾ ਨੰਦ ਨੂੰ ਇਹ ਪਰਖ ਕਰਨ ਵਾਸਤੇ ਭੇਜਿਆ ਜਾਂਦਾ ਹੈ, ਤਸਦੀਕ ਕਰਨ ਵਾਸਤੇ ਭੇਜਿਆ ਜਾਂਦਾ ਹੈ ਵੀ ਤੂੰ ਦੇਖ ਕੇ ਆ ਵੀ ਸੱਚੀ ਦੇ ਵਿੱਚ ਹੀ ਉਹ ਛੋਟੇ ਸਾਹਿਬਜ਼ਾਦੇ ਨੇ, ਕਿਤੇ ਆਪਾਂ ਕਿਸੇ ਝੋਲ ਦੇ ਵਿੱਚ ਤਾਂ ਨਹੀਂ ਰਹਿ ਗਏ, ਕਿਉਂਕਿ ਉਹਨਾਂ ਨੂੰ ਯਕੀਨ ਹੀ ਨਹੀਂ ਸੀਗਾ ਵੀ ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਸਕਦੇ ਹਾਂ। ਜਦੋਂ ਪਰਖ ਹੋ ਜਾਂਦੀ ਹੈ ਤਾਂ ਵਜ਼ੀਰ ਖਾਂ ਗੁੱਸੇ ਦੇ ਵਿੱਚ ਹੁਕਮ ਸੁਣਾਉਂਦਾ ਹੈ ਵੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਜਾਵੇ ਤੇ ਉੱਥੇ ਇਹਨਾਂ ਨੂੰ ਕੁਝ ਵੀ ਪਹਿਨਣ, ਕੁਝ ਵੀ ਖਾਣ ਤੇ ਕੁਝ ਵੀ ਪੀਣ ਦੇ ਲਈ ਨਾ ਦਿੱਤਾ ਜਾਵੇ ਤੇ ਜਿਹੜਾ ਵੀ ਮੇਰੇ ਹੁਕਮਾਂ ਦੀ ਉਲੰਘਣਾ ਕਰੂਗਾ ਉਸ ਦੀ ਸਜ਼ਾ ਮੌਤ ਹੀ ਹੋਵੇਗੀ। ਤਾਂ ਉੱਥੇ ਸਾਰੇ ਬੇਗਾਨਿਆਂ ਦੇ ਵਿੱਚ ਆਪਣਾ ਵੀ ਜ਼ਰੂਰ ਹੁੰਦਾ ਹੈ। ਤਾਂ ਉਹ ਆਪਣਿਆਂ ਦੇ ਵਿੱਚ ਸੀ ਮੋਤੀ ਰਾਮ ਮਹਿਰਾ। ਮੋਤੀ ਰਾਮ ਮਹਿਰਾ ਕੌਣ ਸੀ? ਮੋਤੀ ਰਾਮ ਮਹਿਰਾ ਸਰਹੰਦ ਦੇ ਨਵਾਬ ਕੋਲ ਨੌਕਰੀ ਕਰਦਾ ਸੀ ਤੇ ਉਸ ਦਾ ਕੰਮ ਸੀ ਜਿਹੜੇ ਹਿੰਦੂ ਲੋਕ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਸੀ, ਉਹਨਾਂ ਨੂੰ ਭੋਜਨ ਛਕਾਉਣ ਦਾ ਉਹਦਾ ਕੰਮ ਸੀਗਾ। ਜਦੋਂ ਉਹਨੂੰ ਪਤਾ ਲੱਗਦਾ ਵੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ, ਤਾਂ ਉਹਨਾਂ ਕੋਲੇ ਪਹੁੰਚਦਾ ਹੈ ਤੇ ਉੱਥੇ ਜਾ ਕੇ ਬੜਾ ਭਾਵੁਕ ਹੋ ਜਾਂਦਾ ਹੈ। ਉਹ ਮਾਤਾ ਗੁਜਰ ਕੌਰ ਜੀ ਅੱਗੇ ਬੇਨਤੀ ਕਰਦਾ ਵੀ ਮੈਂ ਤੁਹਾਡੇ ਵਾਸਤੇ ਭੋਜਨ ਦਾ ਪ੍ਰਬੰਧ ਕਰਕੇ ਲੈ ਕੇ ਆਉਂਗਾ, ਤੁਸੀਂ ਭੋਜਨ ਛਕਣ ਦੀ ਕਿਰਪਾਲਤਾ ਕਰਨੀ। ਪਰ ਮਾਤਾ ਗੁਜਰ ਕੌਰ ਸਾਫ਼ ਮਨ੍ਹਾ ਕਰ ਦਿੰਦੇ ਆ ਕਿ ਅਸੀਂ ਜ਼ਾਲਮਾਂ ਦੇ ਘਰ ਦਾ ਇੱਕ ਦਾਣਾ ਵੀ ਨਹੀਂ ਖਾਣਾ। ਤਾਂ ਇੱਕ ਗੱਲ ਇਹ ਵੀ ਦੇਖੋ ਦੋਸਤੋ ਵੀ ਆਪਣੇ ਮੋਰਿੰਡਾ ਦੇ ਵਿੱਚ ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਗ੍ਰਿਫਤਾਰ ਸੀ, ਉਸ ਦਿਨ ਦਾ ਵੀ ਉਹਨਾਂ ਨੇ ਕੁਛ ਨਹੀਂ ਖਾਧਾ ਸੀ ਤੇ ਅਗਲਾ ਦਿਨ ਵੀ ਸਾਰਾ ਬੀਤ ਚੁੱਕਿਆ ਸੀ, ਯਾਨੀ ਕਿ 2 ਦਿਨਾਂ ਦੇ ਛੋਟੇ ਲਾਲ ਤੇ ਉਹ ਆਪਣੀ ਬੁੱਢੀ ਮਾਤਾ ਭੁੱਖੀ ਸੀ। ਫਿਰ ਜਦੋਂ ਆਪਣੀ ਡਿਊਟੀ ਖਤਮ ਕਰਕੇ ਮੋਤੀ ਰਾਮ ਮਹਿਰਾ ਆਪਣੇ ਘਰ ਆਉਂਦਾ ਹੈ ਤਾਂ ਘਰ ਉਸ ਦਾ 7 ਸਾਲ ਦਾ ਬੱਚਾ ਜਿਹਦਾ ਨਾਮ ਹੈ ਨਰੈਣਾ ਤੇ ਉਹਨਾਂ ਦੀ ਮਾਤਾ ਜੀ ਤੇ ਉਹਨਾਂ ਦੀ ਪਤਨੀ ਜੀ ਵੇਟ ਕਰ ਰਹੇ ਹੁੰਦੇ ਆ ਵੀ ਜਦੋਂ ਮੋਤੀ ਰਾਮ ਮਹਿਰਾ ਜੀ ਆਏ ਆਪਾਂ ਇਕੱਠੇ ਭੋਜਨ ਛਕਾਂਗੇ। ਜਦੋਂ ਉਹਨਾਂ ਅੱਗੇ ਭੋਜਨ ਪਰੋਸਿਆ ਜਾਂਦਾ ਮੋਤੀ ਰਾਮ ਮਹਿਰਾ ਜੀ ਦੇ ਅੱਗੇ, ਤੇ ਮੋਤੀ ਰਾਮ ਮਹਿਰਾ ਜੀ ਭੋਜਨ ਦੀ ਬੁਰਕੀ, ਭਾਵ ਕਿ ਰੋਟੀ ਦੀ ਬੁਰਕੀ ਤੋੜ ਕੇ ਮੂੰਹ ਦੇ ਵਿੱਚ ਪਾਉਣ ਲੱਗਦੇ ਆ ਤਾਂ ਉਹਨਾਂ ਦੇ ਇੱਥੇ ਜਾ ਕੇ ਹੱਥ ਰੁਕ ਜਾਂਦੇ ਆ ਤੇ ਕੰਬਣ ਲੱਗ ਜਾਂਦੇ ਆ। ਫਿਰ ਉਹਨਾਂ ਦੀ ਮਾਤਾ ਜੀ ਪੁੱਛਦੀ ਹੈ ਵੀ ਕੀ ਗੱਲ ਹੋ ਗਈ ਮੋਤੀ ਰਾਮ, ਵੀ ਤੂੰ ਰੋ ਕਿਉਂ ਰਿਹਾ? ਤਾਂ ਉਹ ਉੱਚੀ ਉੱਚੀ ਭਾਵੁਕ ਹੋ ਕੇ ਭਾਬਾਂ ਮਾਰ ਮਾਰ ਕੇ ਰੋਣ ਲੱਗ ਜਾਂਦਾ ਹੈ। ਫਿਰ ਉਹ ਅੱਖੀਂ ਦੇਖਿਆ ਸਾਰਾ ਹਾਲ ਆਪਣੀ ਮਾਤਾ ਜੀ ਨੂੰ ਬਿਆਨ ਕਰਦਾ, ਆਪਣੀ ਘਰਵਾਲੀ ਨੂੰ ਬਿਆਨ ਕਰਦਾ ਹੈ ਵੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਜਦੋਂ ਮੋਰਿੰਡਾ ਦੀ ਜੇਲ੍ਹ ਤੋਂ ਇੱਧਰ ਸ਼ਿਫਟ ਕੀਤਾ ਜਾ ਰਿਹਾ ਸੀ ਤਾਂ ਰਾਸਤੇ ਵਿੱਚ ਕੰਡਿਆਂ ਦੇ ਨਾਲ ਉਹਨਾਂ ਦੇ ਸਾਰੇ ਕੱਪੜੇ ਪਾਟ ਗਏ ਸਾਰੇ ਲੀੜੇ ਪਾਟ ਗਏ ਤੇ ਉਹਨਾਂ ਦੇ ਨੰਗੇ ਪੈਰ ਨੇ ਤੇ ਪੈਰਾਂ ਦੇ ਵਿੱਚ ਛਾਲੇ ਪੈ ਗਏ ਨੇ ਤੇ ਉੱਪਰੋਂ ਇੰਨੀ ਠੰਡ ਹੈ ਤੇ ਉਹ ਛਾਲੇ ਜਿਹੜੇ ਸੀ ਪੈਰਾਂ ਦੇ, ਉਹ ਇੱਕ ਜ਼ਖਮ ਬਣ ਚੁੱਕੇ ਨੇ ਤੇ ਉਹਦੀਆਂ ਅੱਖਾਂ ਦੇ ਵਿੱਚੋਂ ਨੀਰ ਵਗ ਰਿਹਾ, ਉਹਦੀ ਮਾਤਾ ਜੀ ਵੀ ਰੋ ਰਹੇ ਆ। ਤੇ ਮਾਤਾ ਜੀ ਇੰਨਾ ਸਭ ਕੁਝ ਸੁਣ ਕੇ ਕਹਿ ਰਹੇ ਆ ਮੋਤੀ ਰਾਮ ਮਹਿਰੋਂ ਨੂੰ ਵੀ ਤੁਹਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਸੀ। ਤਾਂ ਮੋਤੀ ਰਾਮ ਮਹਿਰੋਂ ਦੱਸਦਾ ਵੀ ਮੈਂ ਮਦਦ ਕਰਨ ਲਈ ਗਿਆ ਸੀ, ਪਰ ਵਜ਼ੀਰ ਖਾਨ ਨੇ ਸਖਤ ਮਨਾ ਕੀਤਾ। ਤਾਂ ਇਹ ਸੁਣ ਕੇ ਉਹਨਾਂ ਦੀ ਪਤਨੀ, ਮੋਤੀ ਰਾਮ ਮਹਿਰੋਂ ਦੀ ਪਤਨੀ, ਅੰਦਰੋਂ ਆਪਣੇ ਪੁਰਾਣੇ ਗਹਿਣੇ ਪਏ ਹੁੰਦੇ ਆ, ਜਿੰਨੇ ਵੀ ਗਹਿਣੇ ਪਏ ਹੁੰਦੇ ਆ, ਸਾਰੇ ਚੱਕ ਕੇ ਲਿਆ ਕੇ ਮੋਤੀ ਰਾਮ ਮਹਿਰੋਂ ਨੂੰ ਸੌਂਪ ਦਿੰਦੀ ਹੈ ਵੀ ਆਪਣੀ ਮੁਗਲ ਜਿਹੜੀਆਂ ਫੌਜਾਂ ਨੇ ਉਹ ਟਕੇ ਟਕੇ ਤਾਂ ਵਿਕ ਰਹੀਆਂ ਨੇ ਤੇ ਇਹ ਗਹਿਣਿਆਂ ਦੇ ਵੱਟੇ ਮੈਂ ਦੁੱਧ ਬਣਾਉਣੀ ਆ, ਦੁੱਧ ਤਿਆਰ ਕਰਦੀ ਆ, ਤੂੰ ਉਹਨਾਂ ਨੂੰ ਜਾ ਕੇ ਦੁੱਧ ਛਕਾ ਕੇ ਆ। ਮੋਤੀ ਰਾਮ ਮਹਿਰੋਂ ਦੇ ਦਿਲ ਦੇ ਵਿੱਚ ਇੱਕੋ ਇੱਕ ਵੈਰਾਗ ਸੀ ਕਿ ਮੈਂ ਰੋਟੀ ਕਿਵੇਂ ਖਾ ਸਕਦਾ, ਮੇਰੇ ਗੁਰੂ ਦੇ ਲਾਲ ਭੁੱਖੇ ਨੇ, ਛੋਟੇ ਛੋਟੇ ਬੱਚੇ ਭੁੱਖੇ ਨੇ, ਮੈਂ ਅੰਦਰ ਨਿਵਾਲਾ ਕਿਵੇਂ ਗ੍ਰਹਿਣ ਕਰ ਸਕਦਾ। ਤਾਂ ਉਹ ਦੁੱਧ ਲੈ ਕੇ ਤੇ ਆਪਣੀ ਪਤਨੀ ਦੇ ਗਹਿਣੇ ਲੈ ਕੇ ਉੱਥੇ ਕਚਹਿਰੀ ਦੇ ਵਿੱਚ ਪਹੁੰਚਦਾ, ਯਾਨੀ ਕਿ ਠੰਡੇ ਬੁਰਜ ਦੇ ਵਿੱਚ ਪਹੁੰਚਦਾ ਤੇ ਸਿਪਾਹੀਆਂ ਨੂੰ ਰਿਸ਼ਵਤ ਦੇ ਤੌਰ ਦੇ ਵਿੱਚ ਗਹਿਣੇ ਦੇ ਕੇ ਦੁੱਧ ਦੀ ਸੇਵਾ ਉਹਨਾਂ ਕੋਲ ਲਗਾਉਂਦਾ ਹੈ। ਤੇ ਉੱਥੇ ਜਾ ਕੇ ਮਾਤਾ ਗੁਜਰੀ ਜੀ ਪੁੱਛਦੇ ਨੇ ਵੀ ਭਾਈ ਤੂੰ ਕੌਣ ਹੈ, ਵੀ ਇੰਨੇ ਸੱਤ ਬਗਾਨਿਆਂ ਦੇ ਵਿੱਚ ਤੂੰ ਆਪਣਾ ਸਾਡਾ ਕੌਣ ਹੈ? ਤਾਂ ਫਿਰ ਮੋਤੀ ਰਾਮ ਮਹਿਰਾ ਜੀ ਦੱਸਦੇ ਹੈ ਵੀ ਮੈਂ ਜੀ, ਮੇਰੇ ਪਿਤਾ ਜੀ ਦਾ ਨਾਮ ਹਰਾ ਸਿੰਘ ਸੀਗਾ, ਜੋ ਕਿ ਅਨੰਦਪੁਰ ਸਾਹਿਬ ਦੇ ਵਿੱਚ ਆਪਣੇ ਗੁਰੂ ਜੀ ਦੇ ਨਾਲ ਸੀ, ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੇਵਾ ਲੱਗੀ ਹੋਈ ਸੀ, ਉਹਨਾਂ ਦੇ ਨਾਲ ਰਹਿੰਦੇ ਸੀ। ਤੇ ਇੱਕ ਜਿਹੜੇ ਆਪਣੇ ਪਿਆਰੇ ਨੇ ਹਿੰਮਤ ਸਿੰਘ, ਉਹ ਮੇਰੇ ਚਾਚਾ ਜੀ ਹੈਗੇ ਨੇ, ਵੀ ਉਹਨਾਂ ਦਾ ਰਿਸ਼ਤਾ ਸੀ ਆਪਣੇ ਪਿਆਰਿਆਂ ਦੇ ਨਾਲ, ਆਪਣੇ ਗੁਰੂ ਸਾਹਿਬਾਨ ਦੇ ਨਾਲ, ਤਾਂ ਕਰਕੇ ਮੈਂ ਤੁਹਾਡੀ ਸੇਵਾ ਕਰਨ ਆਇਆ ਜੀ। ਤਾਂ ਫਿਰ ਉੱਥੇ 3 ਦਿਨ ਕੈਦ ਰਹਿੰਦੇ ਨੇ ਆਪਣੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ, ਤੇ ਤਿੰਨੇ ਦੇ ਤਿੰਨੇ ਦਿਨ ਜਿਹੜਾ ਆਪਣਾ ਮੋਤੀ ਰਾਮ ਮਹਿਰਾ ਉਹਨਾਂ ਨੂੰ ਦੁੱਧ ਪਿਆਉਣ ਦੀ ਸੇਵਾ ਲਗਾਉਂਦਾ ਹੈ। ਫਿਰ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ ਤੇ ਕਿਹਾ ਜਾਂਦਾ ਵੀ ਸ਼ਹੀਦੀ ਦੀ ਖਬਰ ਵੀ ਮੋਤੀ ਰਾਮ ਮਹਿਰਾ ਹੀ ਮਾਤਾ ਗੁਜਰ ਕੌਰ ਜੀ ਨੂੰ ਸੁਣਾ ਕੇ ਆਉਂਦਾ ਹੈ। ਤੇ ਸ਼ਹੀਦੀ ਤੋਂ ਬਾਅਦ ਜਦੋਂ ਆਪਾਂ ਨੂੰ ਬਹੁਤ ਸਾਰੇ ਇਤਿਹਾਸਕਾਰ ਦੱਸਦੇ ਨੇ ਵੀ ਟੋਡਰ ਮੱਲ ਦੇ ਦੁਆਰਾ, ਟੋਡਰ ਮੱਲ ਜੀ ਦੁਆਰਾ ਉਹ ਜ਼ਮੀਨ ਖਰੀਦੀ ਜਾਂਦੀ ਹੈ ਮੋਹਰਾਂ ਵਿਛਾ ਕੇ, ਤੇ ਉੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਦੇ ਲਈ ਮੋਤੀ ਰਾਮ ਮਹਿਰਾ ਹੀ ਚੰਦਨ ਦੀ ਲੱਕੜੀ ਦਾ ਇੰਤਜ਼ਾਮ ਕਰਦਾ ਹੈ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਦੇ ਲਈ। ਇਹ ਸਭ ਕੁਝ ਤੋਂ ਬਾਅਦ ਗੰਗੂ ਦੇ ਚਾਚੇ ਦਾ ਮੁੰਡਾ, ਉਸ ਦਾ ਨਾਮ ਹੁੰਦਾ ਪੰਮਾ, ਉਹ ਵਜ਼ੀਰ ਖਾਂ ਕੋਲ ਜਾ ਕੇ ਚੁਗਲੀ ਕਰਦਾ ਹੈ ਵੀ ਜੀ ਤੁਹਾਡੇ ਰਾਜ ਦੇ ਵਿੱਚ ਬਗਾਵਤ ਹੋ ਰਹੀ ਹੈ ਤੇ ਤੁਹਾਡੇ ਹੁਕਮਾਂ ਦੀ ਉਲੰਘਣਾ ਕਰ ਰਿਹਾ ਇੱਕ ਬੰਦਾ, ਤੇ ਉਹਨਾਂ ਨੂੰ ਦੁੱਧ ਵੀ ਉਹ ਪਿਲਾ ਕੇ ਆਇਆ ਹੈ ਤੇ ਸਾਰੀ ਖਬਰ ਵੀ ਉਹਨਾਂ ਤੱਕ ਪਹੁੰਚਾ ਰਿਹਾ ਹੈ। ਤਾਂ ਫਿਰ ਮੋਤੀ ਰਾਮ ਮਹਿਰਾ ਜੀ ਤੇ ਸਾਰੇ ਪਰਿਵਾਰ ਨੂੰ ਵਜ਼ੀਰ ਖਾਂ ਆਪਣੀ ਕਚਹਿਰੀ ਦੇ ਵਿੱਚ ਬੁਲਾਉਂਦਾ ਹੈ ਤੇ ਉਹਨਾਂ ਨੂੰ ਪੁੱਛਦਾ ਵੀ ਕੀ ਇਹ ਗੱਲ ਸੱਚ ਹੈ, ਤਾਂ ਉਹ ਸਵੀਕਾਰ ਕਰਦੇ ਆ ਵੀ ਹਾਂ ਸੱਚ ਹੈ। ਉਹਨਾਂ ਨੂੰ ਮੋਤੀ ਰਾਮ ਮਹਿਰਾ ਤੇ ਉਹਦੇ ਪਰਿਵਾਰ ਨੂੰ ਵਜ਼ੀਰ ਖਾਂ ਦੁਆਰਾ ਕਿਹਾ ਜਾਂਦਾ ਵੀ ਤੁਸੀਂ ਧਰਮ ਪਰਿਵਰਤਨ ਕਰ ਲਵੋ, ਧਰਮ ਬਦਲ ਲਵੋ, ਅਸੀਂ ਤੁਹਾਡੇ ਸਾਰੇ ਪਰਿਵਾਰ ਨੂੰ ਬਖਸ਼ ਦੇਵਾਂਗੇ, ਤੁਹਾਨੂੰ ਵੀ ਬਖਸ਼ ਦੇਵਾਂਗੇ, ਤੁਹਾਨੂੰ ਕੁਝ ਵੀ ਨਹੀਂ ਕਹਿੰਦੇ। ਪਰ ਮੋਤੀ ਰਾਮ ਮਹਿਰਾ ਜੀ ਸਾਫ਼ ਮਨਾ ਕਰ ਦਿੰਦੇ ਨੇ। ਫਿਰ ਉੱਥੇ ਸਰਹਿੰਦ ਦੇ ਵਿੱਚ ਇੱਕ ਤੇਲੀ ਬਾਜ਼ਾਰ ਹੁੰਦਾ ਹੈਗਾ, ਉੱਥੇ ਇੱਕ ਬਹੁਤ ਵੱਡਾ ਕੋਹਲੂ ਲੱਗਿਆ ਹੁੰਦਾ ਹੈ। ਉਸ ਕੋਹਲੂ ਦੇ ਕੋਲ ਉਹਨਾਂ ਨੂੰ ਪੇਸ਼ ਕੀਤਾ ਜਾਂਦਾ, ਲਿਜਾਇਆ ਜਾਂਦਾ ਵਜ਼ੀਰ ਖਾਨ ਦੁਆਰਾ ਵੀ ਇਹ ਉੱਥੇ ਜਾ ਕੇ ਡਰ ਜਾਣ, ਸਹਿਮ ਕੇ ਮੰਨ ਜਾਣ।
ਉੱਥੇ ਜਾ ਕੇ ਫਿਰ ਪੁੱਛਿਆ ਜਾਂਦਾ ਮੋਤੀ ਰਾਮ ਮਹਿਰੋਂ ਤੋਂ, ਤਾਂ ਉਹ ਨਹੀਂ ਮੰਨਦੇ। ਫਿਰ ਉਹਨਾਂ ਦੇ 7 ਸਾਲਾਂ ਦੇ ਬੱਚੇ, ਜਿਨ੍ਹਾਂ ਦਾ ਨਾਮ ਨਰੈਣਾ ਜੀ ਹੁੰਦਾ, ਤਾਂ ਉਹਨਾਂ ਨੂੰ ਪੈਰਾਂ ਤੋਂ ਕੋਹਲੂ ਦੇ ਵਿੱਚ ਪਾਇਆ ਜਾਂਦਾ ਹੈ, ਕੋਹਲੂ ਦੇ ਵਿੱਚ ਪਾ ਕੇ ਸ਼ਹੀਦ ਕੀਤਾ ਜਾਂਦਾ ਹੈ। ਤੇ ਪੱਟਾਂ ਤੱਕ ਜਦੋਂ ਉਹਨਾਂ ਦੇ ਬੱਚੇ ਨੂੰ ਲਿਆ ਜਾਂਦਾ ਨਾ, ਤਾਂ ਪੱਟਾਂ ਤੱਕ ਜਦੋਂ ਪੀਸ ਦਿੱਤਾ ਜਾਂਦਾ ਤੇ ਉਦੋਂ ਬਾਅਦ ਫਿਰ ਰੋਕ ਦਿੱਤਾ ਜਾਂਦਾ ਕੋਹਲੂ। ਤੇ ਭਾਈ ਮੋਤੀ ਰਾਮ ਮਹਿਰੋਂ ਜੀ ਨੂੰ ਪੁੱਛਿਆ ਜਾਂਦਾ, ਹਜੇ ਵੀ ਮੌਕਾ ਹੈ, ਹਜੇ ਵੀ ਮੰਨ ਜਾ, ਪਰ ਉਹ ਸਾਫ਼ ਮਨਾ ਕਰ ਦਿੰਦੇ ਆ। ਉਹਨਾਂ ਦੇ ਮੂੰਹ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਚੱਲ ਰਿਹਾ ਹੁੰਦਾ ਹੈ। ਤੇ ਇੱਥੋਂ ਤੱਕ ਦੋਸਤੋ ਵੀ ਮੋਤੀ ਰਾਮ ਮਹਿਰੋਂ ਨੂੰ ਉਸ ਕੋਹਲੂ ਦੇ ਇੰਨਾ ਨਜ਼ਦੀਕ ਠੱਲਿਆ ਜਾਂਦਾ ਹੈ, ਇੰਨਾ ਨਜ਼ਦੀਕ ਖੜਾਇਆ ਜਾਂਦਾ ਹੈ ਵੀ ਜਦੋਂ ਉਹਨਾਂ ਦੇ ਬੱਚੇ ਨੂੰ ਕੋਹਲੂ ਦੇ ਵਿੱਚ ਪੀਸਿਆ ਜਾਵੇਗਾ ਤਾਂ ਉਹਨਾਂ ਦੇ ਜਿਹੜੇ ਛਿੱਟੇ ਨੇ ਉਹ ਮੋਤੀ ਰਾਮ ਮਹਿਰੋਂ ਦੇ ਉੱਪਰ ਵੱਜਦੇ ਸੀ, ਉਹਨਾਂ ਦਾ ਮੂੰਹ ਭਿੱਜ ਜਾਂਦਾ ਸੀ ਛਿੱਟਿਆਂ ਦੇ ਨਾਲ। ਤਾਂ ਸਾਰਾ ਪਰਿਵਾਰ ਇਸੇ ਤਰੀਕੇ ਨਾਲ ਫਿਰ ਉਹਨਾਂ ਦੀ ਮਾਤਾ ਜੀ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੀ ਧਰਮ ਪਤਨੀ ਜੀ ਨੂੰ ਸ਼ਹੀਦ ਕੀਤਾ ਗਿਆ ਤੇ ਫਿਰ ਪੈਰਾਂ ਵਾਲੇ ਪਾਸਿਓਂ ਤੋਂ ਕੋਹਲੂ ਦੇ ਵਿੱਚ ਪਾ ਕੇ ਮੋਤੀ ਰਾਮ ਮਹਿਰਾ ਜੀ ਨੂੰ ਸ਼ਹੀਦ ਕੀਤਾ ਗਿਆ। ਤਾਂ ਦੋਸਤੋ, ਇਹ ਸੀ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ, ਵੀ 3 ਵਕਤ ਦਾ ਦੁੱਧ ਪਿਆ ਕੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਤੇ ਆਪਾਂ ਅੱਜ ਆਪਣੇ ਬੱਚਿਆਂ ਨੂੰ ਇਹ ਇਤਿਹਾਸ ਤੋਂ ਜਾਣੂ ਨਹੀਂ ਕਰਵਾ ਰਹੇ, ਇਹ ਸ਼ਹਾਦਤ ਬਾਰੇ ਨਹੀਂ ਦੱਸ ਰਹੇ। ਤਾਂ ਮੇਰੀ ਇੱਕੋ ਇੱਕ ਗੁਜ਼ਾਰਿਸ਼ ਹੈ ਤੁਹਾਡੇ ਸਾਰੇ ਸਾਥੀਆਂ ਅੱਗੇ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਤੋਂ ਜ਼ਰੂਰ ਜਾਣੂ ਕਰਵਾਓ, ਕਿਉਂਕਿ ਦਸਮ ਪਿਤਾ ਤੇ ਆਪਣੇ ਗੁਰਸਿੱਖਾਂ ਨੇ ਆਪਣੇ ਲਈ ਸ਼ਹਾਦਤਾਂ ਦਿੱਤੀਆਂ ਨੇ, ਜਾਨ ਵਾਰ ਦਿੱਤੀ ਹੈ। ਸਿੱਖ ਧਰਮ ਦੀ ਜੇ ਅੱਜ ਹੋਂਦ ਹੈ ਤਾਂ ਉਹ ਕੁਰਬਾਨੀਆਂ ਕਰਕੇ ਆ, ਉਹ ਸ਼ਹਾਦਤਾਂ ਕਰਕੇ ਆ। ਤਾਂ ਮੇਰੀ ਇੱਕ ਗੁਜ਼ਾਰਿਸ਼ ਹੈ ਹੱਥ ਬੰਨ੍ਹ ਕੇ ਵੀ ਆਪਣੇ ਛੋਟੇ ਛੋਟੇ ਲਾਲਾਂ ਨੂੰ ਇਸ ਤੋਂ ਜਾਣੂ ਕਰਵਾਓ, ਕਿਤੇ ਇਹ ਨਾ ਹੋਵੇ ਵੀ ਆਪਣੀ ਹੋਂਦ ਖਤਮ ਹੋ ਜਾਵੇ, ਉਹਨਾਂ ਨੂੰ ਇਤਿਹਾਸ ਦਾ ਪਤਾ ਹੀ ਨਾ ਹੋਵੇ ਵੀ ਸਾਡੇ ਵਡੇਰਿਆਂ ਨਾਲ ਵਾਪਰਿਆ ਕੀ ਹੈ। ਧੰਨਵਾਦ।